ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਹੁਣਾਂ ਦਾ, ਤੇ ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਹੁਣਾਂ ਦਾ। ਗਾਵਾਂ ਹੀ ਆ ਸਾਰੀਆਂ, ਪਰਲੇ ਪਾਸੇ ਵੀ ਜਿਹੜੀਆਂ ਗਾਵਾਂ ਹੀ ਆ, ਤੇ ਵਿੱਚੋਂ ਕੁਝ ਪਸ਼ੂ ਜਿਹੜੇ ਕਹਿੰਦੇ ਵੀ ਹੌਲੇ ਕਰਨੇ ਆ, ਕੁਛ ਵਿੱਚ ਵੇਚ ਦੇਣੀਆਂ। ਤੇ ਇੱਧਰਲੀ ਲਾਈਨ ਸਾਰੀ ਆ ਜਿਹੜੀਆਂ, ਇਹ ਸਾਰੀਆਂ ਹੀ ਵਿਕਾਊ ਆ। ਵਿੱਚੋਂ ਕਹਿੰਦੇ ਜਿੰਨੀਆਂ ਵਿਕ ਗਈਆਂ ਤੇ ਵੇਚ ਦਾਂਗੇ। ਉਹ ਐਂਡ ਤੱਕ ਸਾਰੇ ਪਸ਼ੂ ਜਿਹੜੇ ਵਿਕਾਊ ਆ, ਵਿੱਚੋਂ ਕੋਈ ਤੋਕੜਾ ਗੱਭਣਾ ਵਾ, ਕੋਈ ਸੱਜਰ ਆ, ਕੋਈ ਬੱਚੇ ਤੋਂ ਬਿਨਾਂ ਆ। ਤੇ ਕੋਈ ਵੀਡੀਓ ਪੂਰੀ ਵੇਖਿਓ। ਤੇ ਬਾਕੀ ਇਹ ਆ ਵੀ ਪਹਿਲੀ ਵੀਡੀਓ ਵਾ ਆਪਣੇ ਇਸ ਘਰ ਦੇ ਵਿੱਚੋਂ, ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਦੁੱਧ ਦੀ ਇੱਥੇ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਬਾਅਦ ਚੋਂ ਕੋਈ ਨਾ ਉਲਾਮਾ ਤੁਹਾਨੂੰ ਰਵੇ ਤੇ ਨਾ ਸਾਨੂੰ ਰਵੇ। ਇੱਥੋਂ ਹੀ ਵੇਖ ਚਾਖ ਕੇ ਖੜਿਆ ਕਰੋ। ਤੇ ਜਿਹੜਾ ਤੋਕੜ ਗੱਭਣ ਪਸ਼ੂ ਆ, ਉਹ ਇੱਥੋਂ ਹੀ ਚੈੱਕ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਜੀ ਹੈਪੀ ਜੀ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਤੇ ਹਾਂਜੀ।
ਆਪਣਾ ਪਿੰਡ ਜਿਹੜਾ ਵਾ ਅੰਮ੍ਰਿਤਸਰ ਗੁਰਦਾਸ ਬਟਾਲਾ ਤੋਂ ਅੰਮ੍ਰਿਤਸਰ ਰੋਡ ਤੇ ਘਸੀਰਪੁਰ ਤੋਂ ਡੇਢ ਕਿਲੋਮੀਟਰ ਥੱਲੇ ਨੂੰ ਪਿੰਡ ਪੈਂਦਾ ਜੀ ਭਾਜੀ ਆਪਣਾ ਜੀ।
ਹਾਂਜੀ, ਠੀਕ, ਬਟਾਲੇ ਦੇ ਲਾਗੇ ਹੀ ਆ ਕੇ ਬਿਲਕੁਲ।
ਬਟਾਲੇ ਦੇ ਲਾਗੇ ਬਸ ਸੱਤ ਅੱਠ ਕਿਲੋਮੀਟਰ ਆਪਣਾ ਪਿੰਡ ਹੈ ਜੀ ਭਾਜੀ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਨੜਿਨਵੇਂ ਇੱਕ ਸੌ ਬਤਾਲੀ ਸਤੱਤਰ ਸੱਤ ਸੌ ਅਠੱਤਰ।
ਠੀਕ ਆ।
ਹਾਂਜੀ।
ਤੇ ਸਾਰੇ ਮਾਲ ਵਿਕਾਊ ਆ ਇੱਧਰਲਾ?
ਮੈਂ ਮਾਲ ਸਾਰਾ ਨਹੀਂ ਵਿਕਾਊ ਜੀ, ਬਸ ਮਾਲ ਘੱਟ ਕਰਨਾ ਜੀ ਥੋੜਾ ਜਿਹਾ, ਬਾਕੀ ਦੁੱਧ ਤੇ ਲਾਈਆਂ ਸਾਰੀਆਂ ਹੀ ਗਾਈਆਂ, ਤੇ ਬਸ ਵਿੱਚੋਂ ਆ ਕੁਝ ਇਰਾਦਾ ਵਾ ਵੀ ਘਟਾ ਲਈਏ ਥੋੜਾ ਜਿਹਾ ਮਾਲ, ਬਸ ਐ ਕਰਕੇ ਹੋਰ ਨਹੀਂ ਗੱਲ ਕੋਈ।
ਅੱਛਾ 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 ਅੱਛਾ
ਬਾਕੀ ਦੁੱਧ ਤੇ ਲੱਗੀਆਂ ਸਾਰੀਆਂ, ਬਾਕੀ ਘਰੇਲੂ ਗਾਈਆਂ ਜੇ, ਆਪਣੇ ਆ ਕੇ ਤਸੱਲੀ ਕਰੋ, ਕੋਈ ਨਹੀਂ। ਬਾਕੀ ਕਿਸੇ ਨੂੰ ਕੋਈ ਭਾੜਾ ਪਾਉਣ ਦੀ ਨਹੀਂ ਲੋੜ, ਕੋਈ ਨਾ ਕੁਛ, ਆਪਣੇ ਥੱਲੇ ਪਾਓ, ਬੱਚਾ ਪਾਓ, ਨਿਆਣਾ ਪਾ ਕੇ ਤੇ ਆਪਣੀ ਚੁਆਈ ਕਰ ਸਕਦੇ ਤੁਸੀਂ ਜਿਹੜਾ ਮਰਜ਼ੀ ਆ।
ਅੱਛਾ, ਠੰਡੀਆਂ ਸੀਲ ਆ ਕੇ।
ਠੰਡੀਆਂ ਸੀਲ ਹੈ, ਜਿੱਦਾਂ ਮਰਜ਼ੀ ਕੋਈ ਆਪਣਾ ਤਸੱਲੀ ਕਰ ਸਕਦਾ ਵੀਰ ਜੀ ਆਪਣੀ।
ਠੀਕ ਆ।
ਹਾਂਜੀ
ਹੁਣ ਜਿਸ ਤਰ੍ਹਾਂ ਮੰਨ ਲਓ ਕਿ ਗਰਮੀ ਆ ਆਉਣ ਡਈ ਆ, ਤੇ ਫਿਰ ਉਸ ਹਿਸਾਬ ਨਾਲ ਡੰਗਰਾਂ ਨੂੰ ਥੋੜ੍ਹੀ ਜਗ੍ਹਾ ਵੀ ਖੁੱਲ੍ਹੀ ਚਾਹੀਦੀ, ਤੇ ਆ ਜਗ੍ਹਾ ਦੀ ਤੰਗੀ ਕਰਕੇ ਫਿਰ ਕੁਛ ਵਿੱਚੋਂ ਵੇਚ ਦੇਣੇ।
ਹਾਂਜੀ। ਬਸ ਜਗ੍ਹਾ ਬਸ ਜਗ੍ਹਾ ਦੀ ਤੰਗੀ ਕਰਕੇ ਬਸ ਭਾਜੀ ਆ, ਬਸ ਜਗ੍ਹਾ ਦੀ ਤੰਗੀ ਕਰਕੇ ਬਸ ਮੈਂ ਘਟਾਉਣ ਲੱਗਾ ਜੀ ਮਾਲ, ਉਦਾਂ ਨਹੀਂ ਬਸ ਕੋਈ ਨਹੀਂ।
ਠੀਕ ਹੈ ਜੀ।
ਬਾਕੀ ਉਹ ਦੁੱਧ ਆ।
ਤੇ ਹੁਣ ਆਪਾਂ ਦੇਖ ਸਕਦੇ ਹਾਂ ਡੰਗਰ ਪੂਰੇ ਫਸ ਫਸ ਕੇ ਬੱਝੇ ਆ ਪਰਲੇ ਪਾਸੇ ਵੀ ਤੇ ਇੱਧਰ ਵੀ, ਤੇ ਫਿਰ ਥੋੜ੍ਹੇ ਕਹਿੰਦੇ ਤਾਂ ਕਰਕੇ ਹੌਲੇ ਕਰ ਦੇਣੇ ਆ।
ਹਾਂਜੀ ਹਾਂਜੀ।
ਆਹ ਗਾਂ ਪਹਿਲੇ ਬਾਰੇ ਬਾਰੇ ਇਹਦੇ ਬਾਰੇ ਦੱਸ ਦਈਏ।
ਇਹ ਹਰਪ੍ਰੀਤ ਭਾਜੀ ਇਹ ਜੇ ਦੂਜੇ ਸੂਏ ਸੂਈ ਜੇ, ਤੇ ਮਗਰ ਇਹਦੇ ਵੱਛੀ ਜੇ, ਉਹ ਵੀ ਜਰਸੀ ਦੀ ਹੈ, ਪਰ ਵੱਛੀ ਨਹੀਂ ਜੇ ਮੈਂ ਦੇ ਦੇਣੀ।
ਅੱਛਾ
ਤੇ ਦੁੱਧ ਇਸ ਟਾਈਮ ਇਹਦੇ ਕੋਲ ਦਸ ਕਿਲੋ, ਪਰ ਕੋਈ ਨੌ ਕਿਲੋ ਪੱਕਾ ਮੰਨ ਕੇ ਸੌਦਾ ਕਰ ਸਕਦਾ ਜੀ।
ਅੱਛਾ, ਇਹਦੀ ਬੱਚੇ ਕਿੰਨੇ ਚਿਰ ਦੀ ਸੂਈ ਹੈ?
ਇਹ ਸੂਈ ਹੈਗੀ ਜੇ ਦੋ ਤੋਂ ਢਾਈ ਮਹੀਨੇ ਦੀ ਸੂਈ ਹੈ, ਦੋ ਤੋਂ ਢਾਈ ਦੇ ਵਿੱਚ ਵਿੱਚ ਹੀ, ਘੱਟ ਹੀ ਹੋ ਸਕਦੇ ਢਾਈ ਤੋਂ ਭਾਜੀ।
ਅੱਛਾ, ਦੋ ਢਾਈ ਮਹੀਨੇ ਹੋ ਗਏ ਆ, ਤੇ ਇਹਦੀ ਵੱਛੀ ਦੇਣੀ ਨਹੀਂ ਆ ਹਨਾ?
ਨਹੀਂ ਵੱਛੀ ਨਹੀਂ ਜੇ ਦੇਣੀ ਇਹਦੀ, ਵੱਛੀ ਸਾਹਮਣੇ ਆਪਾਂ ਜਿਹੜਾ ਕੋਈ ਵੇਖਣ ਵਾਲਾ ਉਹ ਵਿਖਾ ਦਾਂਗੇ ਭਾਜੀ, ਟੈਨਸ਼ਨ ਪਰਲੇ ਪਾਸੇ ਵੱਜੀ ਹੈ ਜੀ ਭਾਜੀ।
ਅੱਛਾ, ਪਰਲੇ ਪਾਸੇ ਬੱਚੇ ਬੱਝੇ ਹਨ। ਤੋਰੋ ਹਾਂ ਫਿਰ।
ਲਓ ਜੀ ਵੀਰ ਜੀ,
ਬਾਕੀ ਵੀਡੀਓ ਪੂਰੀ ਵੇਖਿਓ, ਤੇ ਬਾਕੀ ਰੇਟ ਚਲੋ ਜੋ ਵੀ ਆ, ਬਾਕੀ ਸੌਦਾ ਮੌਕੇ ਤੇ ਹੋ ਜਾਊਗਾ। ਕੋਈ ਵੀਰ ਫੋਨ ਲਾਊਗਾ ਤੇ ਮਾਣ ਤਾਨ ਆਪੇ ਮੌਕੇ ਤੇ ਹੋ ਜਾਊਗਾ।
ਮਾਨ ਤਾਨ ਪੂਰਾ ਹੋ ਗਿਆ ਜੀ ਪੱਕਾ ਹੀ ਕਿਸੇ ਦਾ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦੇ ਅੰਦਾਜ਼ੇ ਲਾਵੇ।
ਬਾਕੀ ਸਵੇਰ ਦੀ ਸੱਤ ਵਜੇ ਦੀ ਚਵਾਈ ਹੋਈ ਜੀ।
ਸੱਤ ਵਜੇ ਦੀ ਕਹਿੰਦੇ ਕਿ ਸਵੇਰ ਦੀ ਚਵਾਈ ਆ। ਬਾਕੀ ਫਿਰ ਇੱਥੇ ਮੇਨ ਕੰਮ ਦੁੱਧ ਦਾ ਵਾ ਤੇ ਉਸ ਹਿਸਾਬ ਨਾਲ ਫਿਰ ਚਵਾਈ ਕਰਨੀ ਹੁੰਦੀ ਵੀਰ ਜੀ ਇਹਨਾਂ ਨੂੰ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਹਰਪ੍ਰੀਤ ਭਾਜੀ ਤੁਹਾਨੂੰ ਤਾਂ ਪਤਾ ਹੀ ਹੈ, ਬਾਜ਼ਾਰ 'ਚ ਜਦੋਂ ਆਪਾਂ ਲੈਣ ਜਾਂਦੇ ਹਾਂ, ਸਾਡੇ ਤੋਂ ਬੜੇ ਬੜੀ ਦੁਨੀਆ ਮੰਗਦੀ ਹੈ।
ਹਾਂਜੀ
ਬਾਕੀ ਇਹ ਵੀ ਚਲੋ ਆਏ ਨੂੰ ਅਸੀਂ ਮੋੜਦੇ ਨਹੀਂ, ਮਾਨਤਾਨ ਕਰਾਂਗੇ।
ਹਾਂਜੀ।
ਬਾਕੀ ਕੋਈ ਜ਼ਿਆਦਾ ਨਹੀਂ, ਪੰਤਾਲੀ ਹਜ਼ਾਰ ਰੁਪਇਆ ਜੀ ਇਹਦਾ ਕਰਤਾ।
ਅੱਛਾ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜੂ।
ਹਾਂਜੀ, ਫੋਨ ਕੋ ਲਾਊਗਾ, ਮਾਨਤਾਨ ਹਰ ਦਾ ਵੀਰ ਦਾ ਕਰਾਂਗੇ ਪੂਰਾ ਜਿੰਨਾ ਹੋ ਸਕੇ।
ਤੇ ਆਹ ਜਿਹੜੀ ਜੇ?
ਇਹ ਜੀ ਛੇ ਮਹੀਨੇ ਦੇ ਗੱਭਣ ਜੇ ਤੇ ਪੰਜ ਤੋਂ ਛੇ ਕਿਲੋ ਦੁੱਧ ਜੇ ਇਸ ਟਾਈਮ ਇਹਦੇ ਕੋਲ।
ਅੱਛਾ ਅੱਛਾ, ਛੇ ਮਹੀਨਿਆਂ ਦੀ ਗੱਭਣ ਆ।
ਹਾਂਜੀ, ਤੇ ਅੱਗੇ ਨੂੰ ਸੈਕਸਡ ਸੀਮਨ ਲੱਗਾ ਜੇ ਤੇ ਇਹ ਹੁਣ ਮਹਾਰਾਜ ਦੇ ਰੰਗ ਅੱਗੇ ਕੀ ਆਉਂਦਾ ਜੇ।
ਅੱਛਾ,
ਬਾਕੀ ਸੈਕਸਡ ਸੀਮਨ ਲੱਗਾ ਜੇ ਮਹਾਰਾਜ ਦੀ ਕਿਰਪਾ ਨਾਲ।
ਤੋਰੋ ਤੋਰੋ ਫਿਰ। ਇਹਨੇ ਸੱਜਰ ਨੇ ਦੁੱਧ ਕਿੰਨਾ ਕੱਢਿਆ ਉਤਰਾ?
ਇਹਦਾ ਸਤਾਰਾਂ ਅਠਾਰਾਂ ਕਿਲੋ ਸੱਜੇ ਦਾ ਦੁੱਧ ਹੈ ਜੀ।
ਅੱਛਾ, ਸਤਾਰਾਂ ਅਠਾਰਾਂ ਕਿਲੋ ਇਹਦਾ ਸੱਜਰ ਦਾ ਰਿਹਾ ਵਾ।
ਹਾਂਜੀ,
ਠੀਕ ਹੈ। ਇਹ ਛੇ ਮਹੀਨਿਆਂ ਦੀ ਗੱਭਣ ਆ ਤੇ ਹੁਣ ਪੰਜ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਬਸ ਫੜ
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਬਾਜ਼ਾਰ ਦੇ ਹਿਸਾਬ ਨਾਲ ਵੇਖ ਲਓ। ਬਾਕੀ ਗਾਂ ਜਦੋਂ ਤਿਆਰ ਹੋਈ ਉਦੋਂ ਤੇ ਬਸ ਵੇਖਣ ਦੇ ਲਾਇਕ ਦੀ ਹੁੰਦੀ ਜੇ। ਬਸ ਮੈਂ ਤੇ ਘੱਟ ਕਰਨ ਕਰਕੇ ਤੁਹਾਨੂੰ ਲੱਗਾ ਜੇ। ਤਿਆਰ ਹੋਈ ਤੇ ਕੋਈ ਇਹੋ ਜਿਹੀ ਮਾਲ ਦਾ ਸੱਤਰ ਪਝੱਤਰ ਵੀ ਮੰਗ ਸਕਦਾ, ਪਰ ਇਸ ਟਾਈਮ ਮੁੱਲ ਪੰਜਾਹ ਹਜ਼ਾਰ ਰੁਪਇਆ ਜਿਹਦਾ, ਇਸ ਟਾਈਮ ਪੰਜਾਹ ਹਜ਼ਾਰ ਰੁਪਇਆ ਜੀ।
ਅੱਛਾ, ਹੁਣ ਪੰਜਾਹ ਹਜ਼ਾਰ ਆ।
ਬਾਕੀ ਮਾਨਤਾਨ ਵੀਰ ਦਾ ਕਰ ਦਾਂਗੇ ਜਿਹੜਾ ਕੋਈ ਆਊ, ਮਾਨਤਾਨ ਹੋ ਜੂਗਾ।
ਠੀਕ ਹੈ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ। ਆ ਥਣ ਇਹਦੇ ਵੀ ਦੇਖ ਸਕਦੇ, ਲਿਆਓ ਅਗਲੀ ਵੀ ਖੋਲੋ ਫਿਰ।
ਬਾਕੀ ਚੁਆਈ ਬਹੁਤ ਸਮੂਥ ਆ।
ਠੀਕ ਆ।
ਹਾਂਜੀ,
ਇਹ ਵੀ ਤੋਕੜ ਗੱਭਣੀ ਆ ਜਿਹੜੀ।
ਇਹ ਵੀ ਤੋਕੜ ਗੱਭਣ ਜੀ, ਤਿੰਨ ਮਹੀਨੇ ਦੇ ਚੈੱਕ ਪਾਸ ਜੇ।
ਅੱਛਾ
ਬਾਕੀ ਆਪਣਾ ਕੋਈ ਡਾਕਟਰ ਆਪਣਾ ਵੀਰ ਨਾਲ ਲੈ ਆਵੇ ਆਪਣਾ ਸ਼ੱਕ ਕਢਾਉਣ ਵਾਸਤੇ ਜੋ ਵੀ, ਪਰ ਸਾਡੇ ਵਾਸਤੇ ਤਿੰਨ ਮਹੀਨੇ ਦੀ ਗੱਭਣ ਜੇ।
ਅੱਛਾ ਅੱਛਾ।
ਦੁੱਧ ਔਰ ਵੈਸੇ ਇਹਦੇ ਥੱਲੇ ਦਸ ਕਿਲੋ ਜੇ, ਪਰ ਨੌ ਕਿਲੋ ਪੱਕਾ ਮੰਨ ਕੇ ਕੋਈ ਸੌਦਾ ਕਰ ਸਕਦਾ ਜੀ।
ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹਦਾ ਭਾਜੀ ਵੀਹ ਕਿਲੋ ਦੁੱਧ ਹੈਗਾ ਜੀ ਉੱਤੇ।
ਤੋਰੋ ਫਿਰ ਇਹਨੂੰ ਵੀ।
ਹਾਂਜੀ, ਬਾਕੀ ਸਾਈਡ ਤੋਂ ਭਰੀ ਹੈ ਥੋੜੀ ਜਿਹੀ ਇੱਕ ਨਾ ਬਾਈ ਰੱਖਦੀ ਜੇ, ਉਹ ਦੱਸਣਾ ਕਿ ਇਹਨੂੰ ਚੰਗਾ।
ਅੱਛਾ
ਬਾਕੀ ਦੁੱਧ ਪੂਰਾ ਜੇ ਥਣ ਦੇ ਵਿੱਚ, ਥਣ ਪੂਰਾ ਜੇ, ਬਾਈ ਜ਼ਰੂਰ ਰੱਖਦੀ ਜੇ ਮਗਰਲੇ ਬੰਨੇ।
ਅੱਛਾ, ਥਣ ਪੂਰਾ ਆ। ਅੱਛਾ, ਤੋਰ ਦੋ ਫਿਰ।
ਹਾਂਜੀ,
ਬਾਕੀ ਇਹ ਆ ਵੀ ਚਲੋ ਸੌਦਾ ਮੌਕੇ ਤੇ ਹੀ ਹੋਣਾ ਆਪੇ,
ਸੌਦਾ ਮੌਕੇ ਤੇ ਹੋਣਾ ਜੀ ਉਹਦੇ। ਬਾਕੀ ਆਪਣਾ ਮਾਨਤਨ ਵੀ ਕੋਈ ਆਊਗਾ।
ਕੋਈ ਫੋਨ ਲਾਵੇ ਮਾਨਤਾਨ ਆਪੇ ਹੋ ਹੀ ਜਾਂਦੇ ਹੁੰਦੇ ਆ ਬਾਅਦ ਚੋਂ। ਬਾਕੀ ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਤੇ ਚੰਗੀਆਂ ਵਾ।
ਬਾਕੀ ਵੇਲ ਸੂਲ ਬਹੁਤ ਮੋਟੀ ਆ। ਬਾਕੀ ਨਾਲ
ਲੈ ਜਾਓ ਲੈ ਜਾਓ।
ਬਾਕੀ ਉੱਨੀ ਇੱਕੀ ਦਾ ਬਾਈ ਦਾ ਜਿਹੜਾ ਆਪਾਂ ਫਰਕ ਦੇਖ ਸਕਦੇ ਹਾਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਹਰਪ੍ਰੀਤ ਭਾਜੀ ਪੰਜਾਹ ਹਜ਼ਾਰ, ਇਹਦਾ ਵੀ ਪੰਜਾਹ ਹਜ਼ਾਰ।
ਅੱਛਾ, ਇਹਦਾ ਵੀ ਪੰਜਾਹ ਹਜ਼ਾਰ ਹੈ। ਠੀਕ ਹੈ, ਚਲੋ ਆ ਵੀ ਖੋਲਦਾ ਫਿਰ।
ਹਾਂਜੀ
ਇਹ ਗੱਬਨ ਜੇ ਕਿ ਉਤਰਾ ਹੀ ਜੇ?
ਬਣਾ ਪੁੱਤ। ਹਾਂਜੀ, ਨਹੀਂ ਉਦਾਂ ਹੀ ਹੈ, ਇਹਦਾ ਬੱਚਾ ਹੈਗਾ ਜੀ।
ਅੱਛਾ ਅੱਛਾ, ਇਹਦਾ ਬੱਚਾ ਹੈਗਾ।
ਹਾਂਜੀ, ਇਹ ਦੋ ਕੁ ਮਹੀਨੇ ਜਾਂ ਡੇਢ ਦੋ ਮਹੀਨੇ ਸੂਈ ਹੋਊਗੀ।
ਤੋਰੋ ਫਿਰ ਇਹਨੂੰ।
ਤੇ ਉਸ ਹਿਸਾਬ ਸੁਬਾ ਪਲੂਨ ਦੇ ਚਾਰ ਦੰਦ ਜੇ ਮੂੰਹ ਭਾਜੀ,
ਸੂਆ ਇਹਦਾ ਪਹਿਲਾਂ ਹੀ ਆਪਦਾ ਜੇ? ਪਹਿਲਾਂ ਹੀ ਸੂਆ ਆ, ਸੂਈ ਸਵਾਈ ਆ, ਬੱਚਾ ਇਹਦਾ ਹੈਗਾ।
ਚਾਰ ਚਾਰ ਦੰਦ। ਮੈਂ ਦੋਵਾਂ ਦੇ
ਹੁਣ ਜਿਹੜੀ ਚਾਰ ਦੰਦ ਤੇ ਉਧਰ ਜਿਹੜੀਆਂ ਖੁੱਲੀਆਂ ਛੱਡ ਦਿੰਦੇ ਆ ਤੇ ਉਧਰ ਨੂੰ ਭੱਜਣ ਦੀ ਆ। ਚਲੋ ਬੰਦ, ਇਹਨੂੰ ਫੜ ਲਓ ਬੰਦ।
ਰਾਤ ਨਹੀਂ ਹੁੰਦੀ।
ਡਰਦੀ ਡਰਦੀ ਜੀ ਆ ਝੱਬੂ ਇਹਨੂੰ ਅਜੇ ਹੁਣੇ ਪਾਇਆ ਹਜੇ।
ਇਹ ਪਰਲੇ ਬੰਨੇ ਭਾਜੀ ਲਿਆਂਦੀ ਹੈ
ਉਧਰ ਨੂੰ ਜਾਣ ਨੂੰ ਕਰਦੀ ਆ, ਖੁੱਲੀ ਫਿਰਨ ਨੂੰ ਕਰਦੀ।
ਨਾ ਜਾਣਦੇ।
ਇਹ ਆ ਵੀ ਚਲੋ ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਵਾ। ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਤੇਰਾਂ ਤੇ ਚੱਲਦੀ, ਪਰ ਪੱਕਾ ਕੋਈ ਬਾਰਾਂ ਮੰਨ ਕੇ ਸੌਦਾ ਵੀਰ ਆਪਣਾ ਕਰ ਸਕਦਾ ਜੀ।
ਅੱਛਾ, ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ?
ਹਾਂਜੀ, ਇਹਨੂੰ ਡੇਢ ਤੋਂ ਦੋ ਮਹੀਨੇ ਭਾਈ ਸੂਈ ਨੂੰ ਹੋਏ ਜੇ।
ਤੇ ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਵੱਛੀ ਏ, ਜਰਸੀ ਵੱਛੀ ਏ ਇਹਦੇ ਮਗਰ, ਵੱਛੀ ਦੇ ਦਾਂਗੇ ਭਾਜੀ ਇਹਦੀ।
ਅੱਛਾ, ਦੇ ਦੇਣੀ ਵੱਛੀ ਇਹਦੀ। ਇਹਦਾ ਮੁੱਲ?
ਇਹਦਾ ਮੁੱਲ ਵੀ ਬਵੰਜਾ ਹਜ਼ਾਰ ਰੁਪਇਆ ਭਾਜੀ ਇਹਦਾ, ਬਵੰਜਾ ਹਜ਼ਾਰ ਰੁਪਇਆ, ਬਾਕੀ ਮਾਣ ਤਾਨ ਕਰ ਦਾਂਗੇ ਵੀਰ ਤੇ ਕਿਹੜਾ।
ਅੱਛਾ, ਬਵੰਜਾ ਹਜ਼ਾਰ ਹੈ। ਠੀਕ ਹੈ ਜੀ।
ਹਾਂਜੀ,
ਹਾਂ, ਤੁਹਾਨੂੰ ਦੇਖ ਸਕਦੇ ਜੀ।
ਬਾਕੀ ਘਰੇਲੂ ਗਾਈਆਂ ਜੀ ਹਰਪ੍ਰੀਤ ਵੀਰੇ, ਘਰ ਆਪਣਾ ਕੋਈ ਚਾਹੂਗਾ ਤੇ ਕੋਈ ਕਹੂਗਾ ਹਾਂ ਵੀ ਕੋਈ ਗਾਂ ਲਿਆਂਦੀ ਆਪਣੇ, ਉਹ ਤਸੱਲੀ ਕਰਕੇ ਲਓ ਭਾਈ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਤਸੱਲੀ ਕਰਨਾ ਵੀ ਹਰ ਇੱਕ ਦਾ ਹੱਕ ਆ, ਜੇ ਕੋਈ ਆ ਸਕਦਾ ਸਭ ਤੋਂ ਵਧੀਆ, ਨਹੀਂ ਤੇ ਆਨਲਾਈਨ ਆਪਣਾ ਵੀਰ ਕੋ ਹਰ ਕੋਈ ਚਵਾਈ ਮੇਰੇ ਕੋਲ ਕਰਾ ਸਕਦਾ, ਕੋਈ ਚੱਕਰ ਨਹੀਂ ਹੈਗਾ।
ਤੇ ਹੁਣ ਹਾਂਜੀ ਹਾਂਜੀ ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਗਾਂ ਜੇ ਭਾਜੀ ਦੂਜੇ ਸੂਏ ਜੇ, ਇਹਦੇ ਮਗਰ ਹੀ ਵੱਛੀ ਜੇ, ਸੇਮ ਡਿਟੋ ਕਾਪੀ ਇਹਦੀ ਵੱਛੀ ਮਗਰ ਭਾਜੀ, ਪਰ ਤੀਹ ਤਰੀਕ ਦਾ ਨੂੰ ਟੀਕਾ ਫੇਰ ਰੁਪਈਏ ਲੱਗ ਗਿਆ ਜਿਹਨੂੰ, ਇਹਨੂੰ ਲਗਭਗ ਢਾਈ ਤੋਂ ਤਿੰਨ ਮਹੀਨੇ ਸਮਝੋ ਤੁਸੀਂ।
ਹਾਂਜੀ। ਅੱਛਾ ਅੱਛਾ, ਕਿੰਨੇ ਚਿਰ ਦੀ ਸੂਈ ਹੈ? ਅੱਛਾ, ਢਾਈ ਤਿੰਨ ਮਹੀਨੇ ਸੂਈ ਨੂੰ ਹੋ ਗਏ। ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਪਰ ਇਹ ਦੁੱਧ ਇਸ ਟਾਈਮ ਸੋਲਾਂ ਤੋਂ ਸਤਾਰਾਂ ਕਿਲੋ ਹੈਗਾ ਜੀ, ਤੇ ਬਾਕੀ ਇਹਦਾ ਪੀਕ ਭਾਜੀ ਵੀਹ ਕਿਲੋ ਹੀ, ਵੀਹ ਸਾਢੇ ਵੀਹ, ਵੀਹ ਸਾਢੇ ਵੀਹ ਇਹ ਦਿੰਦੀ ਰਹੀ ਦੁੱਧ ਭਾਜੀ।
ਠੀਕ ਆ। ਅੱਛਾ, ਤੋ ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਇਹ ਤੇ ਠੰਡੀ ਧੀਰੀ ਨਹੀਂ ਆ ਵਿਚਾਰੀ, ਪਰ ਨਿਆਣਾ ਕੋਈ ਚੋਵੇ ਇਹਨੂੰ, ਭਾਵੇਂ ਪੀੜੀ ਚੋ, ਭਾਵੇਂ ਰੱਸੀ ਪਾਵੇ ਕੋਈ ਨਾ ਪਾਵੇ।
ਅੱਛਾ ਜੀ।
ਤੇ ਦੂਜੀ ਗੱਲ ਇਹ ਹੈ, ਬਸ ਇਹਦੀ ਮੈਂ ਭਾਜੀ ਵੱਛੀ ਛੱਡਦਾ ਜੇ, ਬਾਕੀ ਮੈਂ ਰਿਪਲੇਸਰ ਤੇ ਆਪਣੇ ਜਿਹੜੇ ਬੱਚੇ ਉਹ ਰਿਪਲੇਸਰ ਤੇ ਪਾਲਣ ਡਿਆ ਜੀ।
ਅੱਛਾ ਅੱਛਾ,
ਜਿਹੜਾ ਦੁੱਧ ਨਹੀਂ ਆਪਾਂ ਮੂਲ ਦਾ ਹੁੰਦਾ ਰਿਪਲੇਸਰ ਜੀਵਨ ਜਿਹਨੂੰ ਕਹਿੰਦੇ ਆ, ਉਹ ਪਿਆਲਣ ਡਿਆ ਭਾਜੀ ਮੈਂ ਦੁੱਧ ਬੋਤਲ ਦੇ ਨਾਲ।
ਹਾਂ ਹਾਂਜੀ ਹਾਂਜੀ ਠੀਕ ਠੀਕ ਹੈ।
ਹਾਂਜੀ,
ਵੱਛੀਆਂ ਦਏ ਆ ਤਿਆਰ ਕਰਨ ਪਰਲੇ ਪਾਸੇ, ਉਹ ਵੱਛੀਆਂ ਸਾਰੀਆਂ ਤਿਆਰ ਹੋਣ ਵਾਲੀਆਂ ਵੱਜੀਆਂ, ਤਾਈਓ ਕਰਕੇ ਵੀ ਪਸ਼ੂ ਜਿਹੜੇ ਹੁਣ ਵੱਧ ਗਏ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਜੀ ਪਚਵੰਜਾ ਹਜ਼ਾਰ।
ਅੱਛਾ, ਇਹਦਾ ਪਚਵੰਜਾ ਹਜ਼ਾਰ ਆ।
ਹਾਂਜੀ, ਬਾਕੀ ਮਾਨਤਾਨ ਵੀਰ ਦਾ ਕਰਦਾ ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਇਹ ਪਲੂਣ ਵੱਛੀ ਸੂਈ ਜੀ।
ਤੇ ਆਹ ਜਿਹੜੀ ਗਾਂ ਜੇ? ਅੱਛਾ।
ਹਾਂਜੀ, ਬਾਕੀ ਠੰਡੀ ਧੀਰੀ ਆਪਣੀ ਘਰ ਦੀ ਵੱਛੀ ਹੈ ਜੀ। ਕੋਈ ਦੁੱਧ ਇਸ ਟਾਈਮ ਗਿਆਰਾਂ ਬਾਰਾਂ ਚੱਲਦੀ, ਪਰ ਦਸ ਮੰਨ ਕੇ ਵੀਰ ਮੇਰੇ ਤੋਂ ਸੌਦਾ ਕਰ ਸਕਦਾ।
ਦੁੱਧ ਕਿੰਨਾ ਇਹਦੇ ਕੋਲ? ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਮਹੀਨਾ ਹੋਇਆ ਜੀ, ਮਹੀਨਾ ਸਵਾ ਮਹੀਨਾ ਭਾਜੀ, ਬੱਚਾ ਜੇ ਇਹਦੇ ਮਗਰ।
ਅੱਛਾ, ਤੋਰੋ।
ਹਾਂਜੀ, ਉਹ ਬੱਚਾ ਨਾਲ ਹੀ ਮਿਲ ਜੂਗਾ।
ਅੱਛਾ, ਠੀਕ ਹੈ।
ਬਾਕੀ ਕੰਪੈਕਟ ਅੱਡ ਦੀ ਜੇ, ਧਾਰ ਸਮੂਥ ਹਰ ਇੱਕ ਚੀਜ਼ ਦੀ ਬਹੁਤ ਵਧੀਆ, ਤੇ ਇਹ ਵੀ ਤੋੜ ਦਿੰਦੇ ਵੀਰ ਜੀ।
ਤੋਰ ਦੋ ਫਿਰ ਇਹਨੂੰ। ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਜੇ ਹਿਸਾਬ ਨਾਲ ਤੇ ਭਾਜੀ ਯਾਰ ਪੂਰੀ ਬਰੀਡ ਆ, ਮੁੱਲ ਤੇ ਜ਼ਿਆਦੇ ਵਾਲੀ, ਪਰ ਹੁਣ ਇਸ ਟਾਈਮ ਸਮੇਂ ਦੇ ਹਿਸਾਬ ਨਾਲ ਮੁੱਲ ਇਹਦਾ ਵੀ ਪੰਜਾਹ ਹਜ਼ਾਰ ਰੁਪਈਆ।
ਹਾਂਜੀ। ਅੱਛਾ, ਪੰਜਾਹ ਹਜ਼ਾਰ ਆ।
ਹਾਂਜੀ, ਬਾਕੀ ਕੰਪੈਕਟ ਆਰਡਰ ਹੈ, ਤੁਹਾਨੂੰ ਪਤਾ ਅੱਜ ਕੱਲ੍ਹ ਜੋ ਦੁਨੀਆ ਲੱਭਦੀ ਹੈ ਤੇ ਉਹ ਚੀਜ਼ ਵਿੱਚ ਹੈ।
ਹਾਂਜੀ ਹਾਂਜੀ।
ਤੇ ਮੈਂ ਤੇ ਜ਼ਿਆਦਾ ਕਰਕੇ ਬਸ ਡੰਗਰ ਦੇ ਕੇ, ਬਾਕੀ ਇਹ ਵੀ ਚਲੋ ਜਿਹੜੀ ਵਿਕ ਜੂ ਵਿਕ ਜੂ, ਬਾਕੀ ਨਾ ਉਹ ਤੇ ਦੁੱਧ ਤੇ ਲੱਗੀਆਂ, ਫਿਰ ਘਰ ਆਪਾਂ ਫਿਰ ਉਹ ਚਲਾਈ ਜਾਵਾਂਗੇ ਆਪਣਾ ਕੰਮ ਭਾਜੀ।
ਠੀਕ ਹੈ। ਠੀਕ ਠੀਕ ਹੈ।
ਹਾਂਜੀ,
ਤੇ ਥਾਣੇ ਦੇਖ ਸਕਦੇ ਆ ਲਾਗੇ ਤਾਂ ਥੋੜਾ ਡਰਦੀ ਡਰਦੀ ਜੀ ਆ। ਠੀਕ ਹੈ। ਤੇ ਹੁਣ ਆ ਜਿਹੜੀ ਜੇ?
ਇਹ ਭਾਜੀ ਸੱਜਰ ਸਮਝ ਲੈ ਕੋਈ ਤੋਕੜ ਸਮਝ ਲੈ, ਇਹਨੂੰ ਮਹੀਨੇ ਦੇ ਅੰਦਰ ਹੀ ਟਾਈਮ ਹੋਇਆ ਜੇ।
ਹਾਂਜੀ
ਇਹਦੀ ਸੂਈਏ ਦੀ ਵੀਡੀਓ ਵੀ ਮੇਰੇ ਕੋਲ ਫੋਟੋ ਹੈਗੀ ਜੇ, ਤੇ ਬੱਚਾ ਜਦੋਂ ਪੂਰਾ ਹੋਇਆ ਉਦੋਂ ਦੀ ਵੀਡੀਓ ਮੇਰੇ ਕੋਲ ਹੈਗੀ ਆ।
ਹਾਂਜੀ। ਅੱਛਾ।
ਤੇ ਐਰਕਾ ਇਹਦਾ ਸੂਣ ਤੋਂ ਪਹਿਲਾਂ ਹੀ ਨਾ ਬਹਿਣੀ ਵਾਲੀ ਸਾਈਡ ਅਗਲਾ ਜਿਹੜਾ ਥਣ ਨਾ ਉਹ ਮਰ ਗਿਆ ਜੀ।
ਹਾਂਜੀ। ਅੱਛਾ।
ਤੇ ਪਿਛਲੇ ਸੂਵੇ ਤੇ ਇਹਨੇ ਦੁੱਧ ਬਹੁਤ ਚੰਗਾ ਕੱਢਿਆ ਸੀ, ਤੇ ਐਰਕਾ ਕੁਝ ਮੇਰੇ ਕੋਲ ਸੇਵਾ ਨਹੀਂ ਹੋਈ ਜਾਂ ਲਾ ਲਓ ਜਾਂ ਕੁਝ ਕਿਸੇ ਤਰ੍ਹਾਂ, ਤੇ ਦੁੱਧ ਇਸ ਟਾਈਮ ਇਹ ਵੀ ਗਿਆਰਾਂ ਬਾਰਾਂ ਕਿਲੋ ਤੇ ਚੱਲਣ ਦੀ ਤਿੰਨਾਂ ਥਣਾਂ ਦੇ ਵਿੱਚੋਂ।
ਹਾਂਜੀ। ਤੋਰੋ ਹਾਂ ਫਿਰ ਇੱਕ ਦਿਨ।
ਹਾਂਜੀ
ਤਿੰਨ ਥਾਣੀ ਆ ਇਹਦੇ।
ਹਾਂਜੀ, ਬਹਿਣੀ ਵਾਲਾ ਐਰਕਾ ਹੀ ਥਣ ਖਰਾਬ ਹੋਇਆ ਜੀ, ਪਹਿਲਾਂ ਠੀਕ ਹੀ ਆ ਵੀ ਫੋਨ ਤੋਂ ਪਹਿਲਾਂ ਹੋ ਗਿਆ ਖਰਾਬ, ਤੇ ਨਹੀਂ ਆਪਣਾ ਇਲਾਜ ਕੀਤਾ ਪਰ ਨਹੀਂ ਕੰਟਰੋਲ ਚ ਆਈ ਭਾਜੀ।
ਅੱਛਾ। ਅੱਛਾ।
ਗਾਂ ਬੜੇ ਵੱਡੇ ਬੰਦੇ ਦੀ ਬਸ ਇਹੋ ਵੀ ਸਾਂਭ ਨਹੀਂ ਹੋਈ ਮੇਰੇ ਕੋਲ, ਬਸ ਐ ਕਰਕੇ ਜ਼ਿਆਦੇ ਮਾਲ ਕਰਕੇ ਤੇ ਬਾਕੀ ਖੁੱਲੀਆਂ ਰਹਿੰਦੀਆਂ ਹਰਪ੍ਰੀਤ ਭਾਜੀ। ਆ ਤੇ ਅੱਜ ਉਹਨਾਂ ਰਸੇ ਰਸੇ ਪਾਉਣ ਕਰਕੇ ਤੇ ਕੁਝ ਤੁਰਨ ਦੇ ਵਿੱਚ ਵੀ ਤੇ।
ਠੀਕ ਹੈ।
ਹਾਂਜੀ
ਉਸ ਤਰ੍ਹਾਂ ਜ਼ਿਆਦਾਤਰ ਕਹਿੰਦੇ ਵੀ ਖੁੱਲੀਆਂ ਛੱਡ ਦਿੱਤੀਆਂ ਵਾ ਉੱਧਰ। ਹੁਣ ਬਾਕੀ ਗਰਮੀ ਆ ਗਈ, ਹੁਣ ਗਾੜੀ ਗਾਂ ਖੁੱਲੀਆਂ ਛੱਡੀਆਂ ਜਾਣੀਆਂ ਨਹੀਂ ਉੱਥੇ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਥਣ ਸਹੀ ਹੁੰਦੇ ਤੇ ਪੂਰੇ ਦੁੱਧ ਹੁੰਦੀ ਫਿਰ ਤੇ ਮੁੱਲ ਕੁਝ ਹੋਰ ਹੋਣਾ ਸੀ, ਪਰ ਹੁਣ ਇਸ ਟਾਈਮ ਚਲੋ ਪਿੱਲਰ ਦੇ ਹਿਸਾਬ ਨਾਲ ਇਹਦਾ ਮਤਲਬ ਤੀਹ ਹਜ਼ਾਰ ਰੁਪਇਆ ਮੁੱਲ ਭਾਜੀ।
ਹਾਂਜੀ। ਤੀਹ ਹਜ਼ਾਰ।
ਹਾਂਜੀ ਹਾਂਜੀ, ਬਾਕੀ ਇਹ ਵੀ ਤਸੱਲੀ ਕਰਨੀ ਹੋਵੇ ਕਿ ਇਹਨੇ ਆਪਣੇ ਕੋਈ ਵੀਰ ਨੇ ਵੀਡੀਓ ਵੇਖਣੀ ਆ, ਫੋਟੋ ਵੇਖਣੀ ਆ, ਉਹਦੀਆਂ ਤੇ ਵਿਖਾ ਦਾਂਗੇ, ਮਹੀਨੇ ਦੇ ਅੰਦਰ ਹੀ ਸੂਈ ਦੀ ਹੈ ਬਾਈ ਆਪਣੇ ਸਭ ਕੁਝ।
ਠੀਕ ਹੈ ਜੀ। ਠੀਕ। ਹਾਂਜੀ। ਠੀਕ ਹੈ।
ਹਾਂਜੀ, ਇਹ ਗਾਂ ਵੀ ਆਪਣੇ ਕੋਲ ਬਹੁਤ ਕਰਮਾਂ ਵਾਲੀ ਜੀ ਭਾਜੀ, ਤੇ ਇਹ ਭਾਜੀ ਸੂਈ ਜੀ ਅੱਠ ਜਨਵਰੀ ਦੀ, ਇਹਦੀ ਫੋਟੋ ਮੇਰੇ ਕੋਲ ਹੈਗੀ ਸੂਈ ਦੀ, ਜੋ ਵੀ ਸਭ ਕੁਝ।
ਤੇ ਆਹ ਜਿਹੜੀ ਗਾਂ ਜੇ? ਹਾਂਜੀ। ਅੱਛਾ। ਅੱਛਾ। ਤੇ ਹੁਣ ਦੁੱਧ?
ਦੁੱਧ ਇਸ ਟਾਈਮ ਦਸ ਕਿਲੋ, ਪਰ ਨੌ ਮੰਨ ਕੇ ਪੱਕਾ ਕੋਈ ਸੌਦਾ ਕਰ ਸਕਦਾ ਵੀਰ ਮੇਰਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਆ ਜਾ ਆ ਜਾ ਪੁੱਤ, ਨਾ ਡਰ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਵੀਰੇ, ਆ ਨਾ ਨਵੇਂ ਬੰਦੇ ਹੋਣ ਕਰਕੇ ਨਾ ਮੇਰੇ ਕੋਲ ਇਹ ਗਾਂ ਡਰਾਈ ਨਹੀਂ ਹੋਈ।
ਅੱਛਾ।
ਗਾਂ ਇਹ ਪਿਛਲੇ ਸੂਏ ਪੱਚੀ ਛੱਬੀ ਪੱਚੀ ਛੱਬੀ ਕਿਲੋ ਦੇ ਚੱਲਦੀ ਰਹੀ ਹੈ।
ਅੱਛਾ।
ਤੇ ਐਰਕਾ ਡਰਾਈ ਨਾ ਹੋਣ ਕਰਕੇ ਤੁਸੀਂ ਲਾ ਲਓ ਵੀ ਮੇਰੇ ਕੋਲ ਨਵੇਂ ਬੰਦੇ ਕਰਕੇ ਜਾਂ ਕਿਸ ਤਰ੍ਹਾਂ ਤੇ ਨਹੀਂ ਮੇਰੇ ਕੋਲ ਛੱਡੀ ਗਈ, ਤੇ ਐ ਕਰਕੇ ਗਾਂ ਥੱਲੇ ਦੁੱਧ ਆ।
ਅੱਛਾ। ਹਾਂਜੀ।
ਪਿਛਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਦਿੰਦੀ ਰਹੀ।
ਹੁਣ ਕਿੰਨਾ?
ਹੁਣ ਇਸ ਟਾਈਮ ਨੌ ਮੰਨ ਕੇ ਸੌਦਾ ਕਰ ਲਿਆ, ਉਹਦਾ ਦੁੱਧ ਦਸ ਗਿਆਰਾਂ ਵੀ ਕਰ ਦਿੰਦੀ ਕਿਸੇ ਕਿਸੇ ਵੇਲੇ।
ਅੱਛਾ।
ਹਾਂਜੀ, ਤੇ ਪਰ ਮੁੱਲ ਵੀ ਇਸ ਟਾਈਮ ਇਹਦਾ ਆਪ ਤੇ ਮਹਿੰਗੀ ਲੈਂਦੀ ਸੀ, ਚਲੋ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਕੇ, ਬਾਕੀ ਮਾਣ ਤਾਨ ਕਰ ਦਾਂਗੇ ਵੀਰ ਕੋਲ।
ਹਾਂਜੀ। ਅੱਛਾ, ਪੰਤਾਲੀ ਹਜ਼ਾਰ ਦੀ ਦੇ। ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਬਾਕੀ ਕੋਈ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੀ।
ਆਪਣੀ ਵੀਰ ਮੈਂ ਤਸੱਲੀ ਇੱਥੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣੀ ਪੂਰੀ ਤਸੱਲੀ ਕਰਕੇ ਫਿਰ ਕੋਈ ਕਰੇ।
ਠੀਕ ਹੈ ਵੀਰ ਜੀ।
ਅੱਗੇ ਕੋ ਅੱਗੇ ਮੌਸਮ ਆਉਣ ਵਾਲਾ ਤੇ ਆਪਣਾ ਹਰਪ੍ਰੀਤ ਵੀਰੇ ਗਰਮੀ ਵਾਲਾ, ਇਹ ਤੁਹਾਨੂੰ ਪਤਾ ਗਾਵਾਂ ਗਰਮੀਆਂ 'ਚ ਕਿੱਦਾਂ ਚੱਲਦੀਆਂ ਕਿੱਦਾਂ ਨਹੀਂ।
ਹਾਂਜੀ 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 ਹਾਂਜੀ।
ਆਪਣੇ ਵੀਰ ਮੇਰਾ ਇੱਥੇ ਤਸੱਲੀ ਕਰਕੇ ਜੋ ਵੀ ਕਰ ਸਕਦਾ ਜੀ ਆਪਣਾ।
ਠੀਕ ਹੈ ਜੀ। ਇੱਥੇ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।